ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਝੋਨੇ ਦੀਆਂ ਦੋ ਕਿਸਮਾਂ ਸੁਪਰ ਸੀਆਰ 212 ਤੇ ਸੀਆਰ 321, ਇਹਦੇ ਬਾਰੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਦੋਵੇਂ ਕਿਸਮਾਂ ਪ੍ਰਾਈਵੇਟ ਕੰਪਨੀ ਦੀਆਂ ਕਿਸਮਾਂ ਨੇ, ਇੱਕੋ ਹੀ ਫਰਮ ਦੀਆਂ ਕਿਸਮਾਂ ਨੇ। ਤੇ ਸੀਆਰ 212 ਦਾ ਝਾੜ ਕਿਸ ਤਰ੍ਹਾਂ, ਕਿੰਨਾ ਕੁ ਝਾੜ ਵਾਲੀ ਕਿਸਮ ਹੈ ਤੇ ਕਦੋਂ ਇਹਦੀ ਆਪਾਂ ਪਨੀਰੀ ਬੀਜ ਸਕਦਾ, ਕਦੋਂ ਟਰਾਂਸਪਲਾਂਟਿੰਗ ਕਰਨੀ ਹੈ। ਇਸੇ ਤਰ੍ਹਾਂ ਸੀਆਰ 321 ਦੀ ਪਨੀਰੀ ਦਾ ਸਹੀ ਸਮਾਂ ਕੀ ਹੈ ਤੇ ਟਰਾਂਸਪਲਾਂਟਿੰਗ ਦਾ ਸਹੀ ਸਮਾਂ ਕਿਹੜਾ, ਕਿਹੜੀ ਜਿਹੜੀ ਦੋ ਨੰਬਰ ਪਾਣੀਆਂ ਦੇ ਵਿੱਚ ਵੀ ਹੋ ਸਕਦੀ ਹੈ, ਕਿਹੜੀ ਵੈਰਾਈਟੀ, ਕਿੰਨਾ ਕੁ ਇਹਨਾਂ ਦਾ ਝਾੜ ਆ, ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਕੀ ਝਾੜ ਰਿਹਾ, ਕੰਪਨੀ ਕੀ ਝਾੜ ਦਾ ਦਾਅਵਾ ਕਰਦੀ ਆ, ਪੂਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਸੋ ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਵੀ ਜੇ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਹੁਣ ਆਪਾਂ ਗੱਲ ਕਰਦੇ ਹਾਂ ਪਹਿਲਾਂ ਸੁਪਰ ਸੀਆਰ 212 ਦੇ ਬਾਰੇ। ਸੁਪਰ ਸੀਆਰ 212 ਜਿਹੜੀ ਵੈਰਾਈਟੀ ਆ, ਇਹ 5-6 ਸਾਲ ਇਹਨੂੰ ਤਕਰੀਬਨ ਆਈ ਨੂੰ ਹੋ ਗਏ। ਸੀਆਰ 212 ਇੱਕ ਵੈਰਾਈਟੀ ਜ਼ਿਮੀਂਦਾਰਾਂ ਦੇ ਵਿੱਚ ਕਾਫੀ ਪ੍ਰਚਲਿਤ ਹੋਈ ਸੀ, ਲੰਮੇ ਸਮੇਂ ਦੀ ਵੈਰਾਈਟੀ ਸੀ। ਪੂਸਾ 44 ਦੇ ਬਦਲ ਦੇ ਵੱਲੋਂ ਜ਼ਿਮੀਂਦਾਰਾਂ ਨੇ ਕਾਫੀ ਵੱਡੇ ਏਰੀਏ ਦੇ ਵਿੱਚ ਲੱਗਦੀ ਰਹੀ ਆ ਉਹ। ਉਹਦੇ ਵਿੱਚ ਹੋਰ ਸੁਧਾਰ ਕਰਕੇ ਸੁਪਰ ਸੀਆਰ 212 ਬਣਾਈ ਗਈ ਆ। ਇਹਨੂੰ ਵੀ 5 ਸਾਲ ਦੇ ਲਗਭਗ ਜਿਹੜਾ ਵੈਰਾਈਟੀ ਰਿਲੀਜ਼ ਹੋਈ ਨੂੰ ਹੋ ਗਏ। ਇਹ ਲੰਮੇ ਸਮੇਂ ਦੀ ਵੈਰਾਈਟੀ ਇਹਨੂੰ ਆਪਾਂ ਕਹਿ ਸਕਦੇ ਹਾਂ, ਛੋਟੀ ਡਿਊਰੇਸ਼ਨ ਦੀ ਵੈਰਾਈਟੀ ਨਹੀਂ ਹੈਗੀ। ਇਹ ਪੱਕਣ ਦੇ ਵਾਸਤੇ ਇਹਨੂੰ 145 ਤੋਂ 148 ਜਾਂ 150 ਦਿਨ ਦੇ ਲਗਭਗ ਇਹ ਲੈ ਜਾਂਦੀ ਆ। ਕੱਦ ਲੰਮਾ ਨਹੀਂ ਹੈਗਾ, ਪਰ ਪੂਸਾ 44 ਦੇ ਜਿੰਨਾ ਕੁ ਪੂਸਾ 44 ਦਾ ਕੱਦ ਹੁੰਦਾ ਉਨਾ ਕੁ ਕੱਦ ਇਹਦਾ ਹੈਗਾ, 111-12 ਸੈਂਟੀਮੀਟਰ ਤੱਕ ਚਲੀ ਜਾਂਦੀ ਹੈ, ਪਰ ਢੈਂਦੀ ਨਹੀਂ ਹੈਗੀ। ਮਜ਼ਬੂਤ ਤਣੇ ਵਾਲੀ ਕਿਸਮ ਹੈ। ਜਿਹੜਾ ਇਹਦਾ ਫਲੈਗ ਲੀਫ ਜਾਂ ਝੰਡਾ ਪੱਤਾ ਬਹੁਤ ਵਧੀਆ ਕੱਢਦੀ ਆ ਇਹ। ਝਾੜ ਜਿਹਦੀ ਜੇ ਆਪਾਂ ਗੱਲ ਕਰੀਏ, ਝਾੜ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ 35-37 ਕੁਇੰਟਲ ਤੱਕ ਐਵਰੇਜ ਝਾੜ ਇਹਨੇ ਦਿੱਤਾ, ਪਰ ਕੰਪਨੀ ਇਹਨੂੰ 32 ਤੋਂ 40 ਕੁਇੰਟਲ ਤੱਕ, 38 ਕੁਇੰਟਲ ਤੱਕ ਦਾਅਵਾ ਕਰਦੀ ਆ। ਜੇ ਗੱਲ ਕਰੀਏ ਮਾੜੇ ਪਾਣੀਆਂ ਦੇ, 2 ਨੰਬਰ ਪਾਣੀਆਂ ਦੇ ਵਿੱਚ ਇਹ ਵੈਰਾਈਟੀ ਕਾਮਯਾਬੀ ਨਾਲ ਹੋ ਸਕਦੀ ਆ। ਸੋਰੇ ਵਾਲੀਆਂ ਜ਼ਮੀਨਾਂ ਦੇ ਵਿੱਚ ਵੀ ਇਹ ਵੈਰਾਈਟੀ ਤੋਂ ਆਪਾਂ ਵਧੀਆ ਝਾੜ ਲੈ ਸਕਦੇ ਹਾਂ। 32-33 ਕੁਇੰਟਲ ਝਾੜ ਮਾੜੀਆਂ ਜ਼ਮੀਨਾਂ, 2 ਨੰਬਰ 2.5 ਨੰਬਰ ਪਾਣੀ ਦੇ ਵਿੱਚ ਵੀ ਇਹ ਵੈਰਾਈਟੀ ਝਾੜ ਦੇ ਸਕਦੀ ਆ। ਜਿਹੜੀ ਇਹਦੀ ਟਰਾਂਸਪਲਾਂਟਿੰਗ ਕਰਨੀ ਹੈ ਜਾਂ ਪਨੀਰੀ ਬਿਜਾਈ ਦਾ ਜਿਹੜਾ ਸਮਾਂ ਹੈ, ਕਿਉਂਕਿ ਥੋੜ੍ਹੀ ਲੰਮੇ ਸਮੇਂ ਵਾਲੀ ਕਿਸਮ ਹੈ, ਅਤੇ ਜਿਹੜੀ ਪਨੀਰੀ ਦੀ ਬਿਜਾਈ 10 ਮਈ ਦੇ ਲਗਭਗ ਹੋ ਜਾਵੇ ਜਾਂ 15 ਮਈ ਤੱਕ ਇਹਦੀ ਪਨੀਰੀ ਦੀ ਬਿਜਾਈ ਆਪਾਂ ਕਰ ਸਕਦੇ ਹਾਂ। ਟਰਾਂਸਪਲਾਂਟਿੰਗ ਇਸੇ ਤਰ੍ਹਾਂ 15 ਜੂਨ ਨੂੰ ਆਪਾਂ ਪੱਟ ਕੇ ਖੇਤਾਂ 'ਚ ਲਾ ਦਈਏ ਤਾਂ ਇਹ ਤੋਂ ਚੰਗਾ ਝਾੜ ਲਿਆ ਜਾ ਸਕਦਾ, ਉਸ ਤੋਂ ਜ਼ਿਆਦਾ ਲੇਟ ਨਹੀਂ। ਜਿਵੇਂ ਹੁਣ ਇਸ ਵਾਰ ਟਰਾਂਸਪਲਾਂਟਿੰਗ ਅਗੇਤੀ ਚੱਲੀ ਹੈ ਤਾਂ 10 ਮਈ ਤੋਂ ਇਹਦੀ ਆਪਾਂ ਪਨੀਰੀ ਹੈ ਜਿਹੜੀ ਆਪਾਂ ਬਿਜਾਈ ਕਰ ਸਕਦੇ ਹਾਂ।
10 ਜੂਨ ਤੋਂ ਆਪਾਂ ਟਰਾਂਸਪਲਾਂਟਿੰਗ ਕਰ ਸਕਦੇ ਹਾਂ। ਪਨੀਰੀ ਜਦੋਂ ਟਰਾਂਸਪਲਾਂਟਿੰਗ ਵੇਲੇ ਪਨੀਰੀ ਦੀ ਉਮਰ ਜਿਹੜੀ 30-35 ਦਿਨ ਦੀ ਪਨੀਰੀ ਲਾ ਸਕਦੇ ਆਪਾਂ, ਕਿਉਂਕਿ ਥੋੜ੍ਹੀ ਲੰਮੇ ਸਮੇਂ ਦੀ ਕਿਸਮ ਹੈ। 30-35 ਦਿਨ ਦੀ ਪਨੀਰੀ ਇਹਦੇ ਵਾਸਤੇ ਵਧੀਆ, ਕੋਈ ਨਹੀਂ ਫਰਕ ਪੈਂਦਾ। ਇਹ ਨਹੀਂ ਹੈਗਾ ਵੀ 20-22 ਦਿਨ ਦੀ ਪਨੀਰੀ ਆਪਾਂ ਲਾਉਣੀ ਆ, 30 ਤੋਂ 35 ਦਿਨ ਦੀ ਪਨੀਰੀ ਆਪਾਂ ਖੇਤ ਦੇ ਵਿੱਚ ਪੱਟ ਕੇ ਲਾ ਸਕਦੇ ਹਾਂ। ਉਹ ਜੇ ਆਪਾਂ ਗੱਲ ਕਰੀਏ ਇਹਨੂੰ ਯੂਰੀਏ ਦੀ, ਯੂਰੀਆ 3 ਗੱਟੇ ਤੱਕ ਇਹਨੂੰ ਯੂਰੀਆ ਪੈ ਜਾਂਦਾ, ਲੰਮੀ ਸਮੇਂ ਦੀ ਕਿਸਮ ਹੈ। ਅਤੇ ਡੋਡੀ ਰੋਗ ਬਹੁਤਾ ਜ਼ਿਆਦਾ ਨਹੀਂ ਪੈਂਦਾ, ਪਾਇਆ ਜਾਂਦਾ, ਪਰ ਕੁਝ ਖੇਤਾਂ 'ਚ ਜ਼ਿਮੀਂਦਾਰਾਂ ਦੇ ਪਿਛਲੇ ਸਾਲਾਂ 'ਚ ਸੁਣਿਆ ਸੀਗਾ, ਪਰ ਇਹ ਸਮੱਸਿਆ ਨਹੀਂ ਹੈਗੀ ਵੱਡੀ ਸਮੱਸਿਆ। ਡੋਡੀ ਰੋਗ ਜੇ ਪੈਂਦਾ ਤਾਂ ਇਸ ਵੀ ਜ਼ਿਆਦਾ ਯੂਰੀਆ ਵਗੈਰਾ ਪੈ ਜਾਵੇ ਤਾਂ ਡੋਡੀ ਰੋਗ ਆ ਸਕਦਾ, ਜਾਂ ਜਦੋਂ ਝੋਨਾ ਨਿਸਾਰੇ ਦੇ ਵਕਤ ਕੋਈ ਮੌਸਮ ਦੇ ਵਿੱਚ ਵਿਗਾੜ ਆ ਜਾਂਦਾ, ਕਈ ਵਾਰੀ ਬਾਰਿਸ਼ ਵਗੈਰਾ ਹੋ ਜਾਂਦੀ ਹੈ, ਨਮੀ ਵਾਲਾ ਮੌਸਮ ਹੋਵੇ ਤਾਂ ਉਦੋਂ ਪ੍ਰੋਬਲਮ ਆ ਸਕਦੀ ਹੈ, ਵੈਸੇ ਕੋਈ ਇਸ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਅਤੇ ਜਿਹੜਾ ਝੁਲਸ ਰੋਗ ਜਾਂ ਵਾਇਰਸ, ਉਹਦੀਆਂ ਦਸੇ ਦੀਆਂ ਦਸੇ ਕਿਸਮਾਂ ਦੇ ਪ੍ਰਤੀ ਇਹਦੇ 'ਚ ਸਹਿਣਸ਼ੀਲਤਾ ਹੈਗੀ ਆ, ਝੁਲਸ ਰੋਗ ਇਹਨੂੰ ਨਹੀਂ ਲੱਗਦਾ। ਅਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਸੁਪਰ ਸੌਰੀ ਜਿਹੜੀ ਸੀਆਰ 321 ਦੇ ਬਾਰੇ। ਸੀਆਰ 321 ਵੈਰਾਈਟੀ ਹੈ ਜਿਹੜੀ, ਉਹ ਦਰਮਿਆਨੇ ਸਮੇਂ ਦੀ ਕਿਸਮ ਹੈ। ਉਹ 135 ਤੋਂ 40 ਦਿਨ ਪੱਕਣ ਦੇ ਵਾਸਤੇ ਲੈਂਦੀ ਹੈ, 212 ਦੇ ਨਾਲੋਂ 10-12 ਦਿਨ ਘੱਟ ਲੈਂਦੀ ਆ। ਇਹਦੀ ਜਿਹੜੀ ਟਰਾਂਸਪਲਾਂਟਿੰਗ ਹੈ ਜਾਂ ਪਨੀਰੀ ਬਿਜਾਈ ਦਾ ਸਮਾਂ, ਉਹਦੇ ਹਿਸਾਬ ਨਾਲ ਹੀ ਆਪਾਂ 10 ਦਿਨ, 15 ਮਈ ਤੋਂ ਜੇ ਆਪਾਂ ਪਨੀਰੀ ਇਹਦੀ ਬਿਜਾਈ ਕਰੀਏ ਤਾਂ ਬਹੁਤ ਵਧੀਆ ਰਹੂਗੀ, ਕਿਉਂਕਿ ਦਰਮਿਆਨੇ ਸਮੇਂ ਦੀ ਕਿਸਮ ਆ। 15 ਮਈ ਨੂੰ ਆਪਾਂ ਪਨੀਰੀ ਬੀਜ ਦਾਂਗੇ, 15 ਜੂਨ ਤੋਂ ਟਰਾਂਸਪਲਾਂਟਿੰਗ ਸ਼ੁਰੂ ਕਰ ਸਕਦੇ ਹਾਂ। 25 ਤੋਂ 30 ਦਿਨ ਦੀ ਪਨੀਰੀ ਇਹਦੀ ਆਪਾਂ ਲਾ ਸਕਦੇ ਹਾਂ, ਕਿਉਂਕਿ ਦਰਮਿਆਨੇ ਸਮੇਂ ਦੀ ਕਿਸਮ ਹੈ। ਵਧੀਆ ਸਮਾਂ ਜਿਹੜਾ ਇਹਦਾ 20 ਜੂਨ ਤੋਂ ਬਹੁਤ ਵਧੀਆ ਸਮਾਂ। 20 ਜੂਨ ਤੋਂ ਜੇ ਆਪਾਂ ਇਹਦੀ ਟਰਾਂਸਪਲਾਂਟਿੰਗ ਕਰਾਂਗੇ ਤਾਂ ਝਾੜ ਦੇ ਵਿੱਚ ਕੋਈ ਵੀ ਕਮੀ ਨਹੀਂ, ਬਹੁਤ ਵਧੀਆ ਕਿਸਮ ਹੈ। ਲੰਮੇ ਲੰਮੇ ਕੱਦ ਵਾਲੀ ਕਿਸਮ ਨਹੀਂ ਹੈਗੀ, 110 11 ਸੈਂਟੀਮੀਟਰ ਇਹਦਾ ਕੱਦ ਰਹਿੰਦਾ। ਅਤੇ ਜੇ ਆਪਾਂ ਹਲਕੇ ਪਾਣੀਆਂ 'ਚ ਲਾਉਣੀ ਆ, ਫਿਰ ਉਹਦੇ ਨਾਲੋਂ ਆਪਣੇ ਕੋਲ ਸੀਆਰ 212 ਵਧੀਆ। ਹਲਕੇ ਪਾਣੀ ਦੇ ਵਿੱਚ ਇਹਨੂੰ ਜ਼ਿਆਦਾ ਨਾ ਲਾਇਓ, ਉਹਦੇ ਵਾਸਤੇ ਆਪਣੇ ਕੋਲ ਅਲਟਰਨੇਟਿਵ ਹੈਗਾ। ਹਲਕੇ ਪਾਣੀ 'ਚ ਜੇ ਲਾਉਣੀ ਆ, 2 ਨੰਬਰ ਪਾਣੀ ਦੇ ਵਿੱਚ ਲਾਉਣੀ ਆ, ਤਾਂ ਉੱਥੇ ਸੀਆਰ 212 ਦੇ ਬੈਸਟ ਰਿਜ਼ਲਟ ਨੇ। ਵੈਸੇ ਹੋ ਜਾਂਦੀ ਆ, ਜ਼ਿਮੀਂਦਾਰਾਂ ਨੇ ਲਾਈ ਆ, ਟਰਾਈ ਕੀਤੀ ਆ, ਝਾੜ ਉੱਥੇ ਠੀਕ ਰਿਹਾ, ਪਰ ਜੇ ਆਪਾਂ ਬੈਸਟ ਰਿਜ਼ਲਟ ਦੋਹਾਂ ਦੇ ਵਿੱਚੋਂ ਆਪਾਂ ਦਵਾਂ, ਸੀਆਰ 212 ਲਾਉਣ ਦੇ ਵਿੱਚ ਆਪਾਂ ਨੂੰ ਜ਼ਿਆਦਾ ਫਾਇਦਾ। ਅਤੇ ਝਾੜ ਘੱਟ ਨਹੀਂ ਹੈਗਾ, ਸੀਆਰ 212 ਦੇ ਨਾਲ ਝਾੜ ਨਹੀਂ ਘੱਟ ਹੈਗਾ ਇਹਦਾ। 35-37 ਕੁਇੰਟਲ ਤੱਕ ਬਹੁਤ ਆਰਾਮ ਦੇ ਨਾਲ ਨਿਕਲ ਆਉਂਦੀ ਹੈ। ਪੱਕਣ ਤੋਂ ਬਾਅਦ ਇਹ 100 ਸੌਰੀ ਇਹ ਜਦੋਂ ਪਨੀਰੀ ਟਰਾਂਸਪਲਾਂਟ ਆਪਾਂ ਕਰਦੇ ਹਾਂ, 110 ਦਿਨ ਦੇ ਵਿੱਚ ਇਹ ਪੱਕ ਜਾਂਦੀ ਹੈ। ਬੀਜ ਤੋਂ ਪੱਕਣ ਤੱਕ 135 ਤੋਂ 40 ਦਿਨ ਲੈਂਦੀ ਆ। ਅਤੇ ਉਸ ਜਿਹੜੀ ਆਪਣੀ ਡੋਡੀ ਰੋਗ ਵਗੈਰਾ, ਡੋਡੀ ਰੋਗ ਇਹਨੂੰ ਕੋਈ ਜ਼ਿਆਦਾ ਨਹੀਂ ਪੈਂਦਾ। ਉਸੇ ਤਰੀਕੇ ਜਿਸ ਤਰ੍ਹਾਂ ਸੀਆਰ 212 ਦੇ ਵਿੱਚ ਹੈਗਾ, ਉਸੇ ਤਰ੍ਹਾਂ ਹੀ ਇਹ ਡੋਡੀ ਰੋਗ ਦੇ ਪ੍ਰਤੀ ਇਹਦੀ ਜਿਹੜਾ ਉਹਨਾਂ ਕੇ ਸਾਹਮਣਾ ਕਰ ਸਕਦੀ ਆ। ਝੁਲਸ ਰੋਗ ਇਹਨੂੰ ਨਹੀਂ ਲੱਗਦਾ। ਦਸੇ ਦੀਆਂ ਦਸੇ ਕਿਸਮਾਂ ਝੁਲਸ ਰੋਗ ਦੇ ਨੇ ਜਿਹੜੀਆਂ, ਉਹਨਾਂ ਦੇ ਪ੍ਰਤੀ ਇਹਦੇ ਅੰਦਰ ਸਹਿਣਸ਼ੀਲਤਾ ਹੈਗੀ ਆ, ਰਸਿਸਟੈਂਸ ਹੈਗੀ ਆ।
ਅਤੇ ਇਹ ਕਿਸਮ ਵੀ ਆਪਾਂ ਦਰਮਿਆਨੇ ਸਮੇਂ ਦੇ ਵਿੱਚ, ਜੇ ਆਪਾਂ ਖਾਸ ਕਰ ਤੁਸੀਂ 15 ਜੂਨ ਤੋਂ ਬਾਅਦ 20 ਜੂਨ, 25 ਜੂਨ ਦੇ ਨੇੜੇ ਤੇੜੇ ਟਰਾਂਸਪਲਾਂਟਿੰਗ ਕਰਨੀ ਹੈ, ਤਾਂ ਫਿਰ 212 ਦੇ ਨਾਲੋਂ ਸੀਆਰ 321 ਨੂੰ ਪਹਿਲ ਦਿਓ, ਕਿਉਂਕਿ ਇਸ ਵੇਲੇ ਵਧੀਆ ਝਾੜ ਦੇ ਸਕਦੀ ਆ 212 ਦੇ ਨਾਲੋਂ। ਜੇ ਤੁਸੀਂ ਅਗੇਤੀ ਲਾਉਣੇ ਹੋ, ਮਾੜੇ ਪਾਣੀਆਂ ਦੇ ਵਿੱਚ ਲਾਉਣੀ ਆ, ਤਾਂ ਫਿਰ ਉੱਥੇ ਜਿਹੜੀ ਸੁਪਰ ਸੀਆਰ 212 ਲਾ ਸਕਦੇ ਹੋ। ਉਹ ਉਮੀਦ ਆ ਵੀ ਪੂਰੀ ਗੱਲਬਾਤ ਸਾਰੀ ਸਮਝ ਆ ਗਈ ਹੋਵੇਗੀ। ਦੋਵੇਂ ਵੈਰਾਈਟੀਆਂ ਦੇ ਬਾਰੇ ਆਪਾਂ ਤੁਹਾਨੂੰ ਦੱਸਤਾ। ਅਤੇ ਸੀਆਰ 321 ਦਰਮਿਆਨੇ ਸਮੇਂ ਦੀ ਹੈ, ਸੁਪਰ 212 ਜਿਹੜੀ ਲੰਮੇ ਸਮੇਂ ਦੀ ਵੈਰਾਈਟੀ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਹੋਰ ਯਾਰ ਦੋਸਤਾਂ ਨਾਲ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।